300 ਧਾਰਮਿਕ ਗ੍ਰੰਥ ਹੈ, 300 ਧਾਰਮਿਕ ਗ੍ਰੰਥਾਂ ਵਿੱਚੋਂ ਇੱਕੋ ਇੱਕ ਗ੍ਰੰਥ ਹੈ ਜਿਹਦੇ ਨਾਂ ਦੇ ਨਾਲ ਗੁਰੂ ਲਫ਼ਜ਼ ਲੱਗਿਆ, ਜਿਹਨੂੰ ਪੂਰਨ ਦੇਹ ਕਰਕੇ ਸਤਿਕਾਰ ਮਿਲਿਆ, ਜਿਹਨੂੰ ਸੋਹਣਿਆਂ ਪੀੜ੍ਹਿਆਂ ਦੇ ਉੱਤੇ ਗਧੇਲੇ ਵਿਛਾ ਕੇ ਪ੍ਰਕਾਸ਼ ਕੀਤਾ ਜਾਂਦਾ, ਉੱਪਰ ਝਿਲਮਿਲ ਝਿਲਮਿਲ ਕਰਦੇ ਰੁਮਾਲੇ ਲਾਏ ਜਾਂਦੇ ਨੇ, ਉੱਪਰ ਕੀਮਤੀ ਕੀਮਤੀ ਚੰਦੋਏ ਤਾਣੇ ਜਾਂਦੇ ਨੇ, ਤੇ ਇੱਕ ਸਿੱਖ ਤਾਬਿਆਂ ਵਿੱਚ ਰਹਿ ਕੇ ਚੌਰ ਦੀ ਸੇਵਾ ਕਰਦਾ। ਦੁਨੀਆ ਦੇ ਲੋਕੋ, 299 ਗ੍ਰੰਥਾਂ ਨੂੰ ਐਸਾ ਸਤਿਕਾਰ ਨਹੀਂ ਮਿਲਿਆ ਜੈਸਾ ਸਤਿਕਾਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮਿਲਿਆ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ।
ਮੋਹਿ
ਇਹ ਬਾਣੀ ਧੁਰ ਕੀ ਬਾਣੀ ਹੈ, ਜਿਹੜਾ ਪੜ੍ਹਦਾ ਉਹੀ ਤਰ ਜਾਂਦਾ। ਮਨ ਤਪਿਆ ਵਿਸ਼ੇ ਵਿਕਾਰਾਂ 'ਚ, ਪੜ੍ਹ ਜਪੁ ਜੀ ਝਟ ਠਰ ਜਾਂਦਾ। ਇਥੋਂ ਮੰਗਿਆਂ ਸਭ ਕੁਝ ਮਿਲਦਾ ਹੈ, ਇਹ ਬਾਣੀ ਦੀ ਵਡਿਆਈ ਏ। ਲੋਹਾਂ ਵੀ ਠੰਡੀਆਂ ਹੋ ਗਈਆਂ ਤੇ ਗੁਰੂ ਅਰਜਨ ਜੀ ਨੇ ਗਾਈ ਏ।